ਅੱਜ ਦੀ ਵੀਡੀਓ 'ਚ ਦੋਸਤੋ ਆਪਾਂ ਤਿੰਨ ਜੋੜੇ ਲੈ ਕੇ ਆਏ ਆ ਵੱਛੀਆਂ ਦੇ। ਇੱਕ ਜੋੜੇ ਦੀ ਉਮਰ 8 ਮਹੀਨੇ ਆ, ਇੱਕ ਦੀ 5 ਮਹੀਨੇ ਆ, ਇੱਕ ਦੀ 6 ਮਹੀਨੇ ਆ। ਵੱਛੀਆਂ ਦਿਖਾਉਣ ਲੱਗੇ ਆਪਾਂ ਨਾਲ ਟੈਗ ਜ਼ਰੂਰ ਦੱਸਾਂਗੇ ਤਾਂ ਕਿ ਤੁਸੀਂ ਸੰਬੰਧਿਤ ਵੱਛੀ ਦੀ ਜਾਣਕਾਰੀ ਮਾਲਕਾਂ ਤੋਂ ਟੈਗ ਦੱਸ ਕੇ ਲੈ ਸਕੋ। ਤਿੰਨੇ ਜੋੜਿਆਂ ਦੀ ਕੀਮਤ ਰੱਖੀ ਗਈ ਆ 1,60, ਬਾਕੀ ਤੁਸੀਂ ਫੋਨ ਤੇ ਆਪਦੀ ਗੱਲਬਾਤ ਕਰ ਸਕਦੇ ਹੋ। ਵੱਛੀਆਂ ਖੜੀਆਂ ਨੇ ਜੀ ਭਾਲ dairy farm ਲੌਂਗੋਵਾਲ, ਜ਼ਿਲ੍ਹਾ ਸੰਗਰੂਰ। ਨੰਬਰ ਸਕਰੀਨ ਤੇ ਚੱਲ ਰਿਹਾ। ਆਓ ਹੁਣ ਆਪਾਂ ਗੱਲ ਕਰਦੇ ਹਾਂ ਕੱਲੀ ਕੱਲੀ ਵੱਛੀ ਦੀ, ਦਿਖਾਉਣੇ ਆ ਟੈਗ ਇਹਨਾਂ ਦਾ, ਰੰਗ ਰੂਪ, ਝੋਲੀ ਸਭ ਦੇਖਦੇ ਆ। ਕਰੋ ਚੈੱਕ ਬਾਈ। ਆਹ ਵੱਛੀ ਦਾ ਟੈਗ ਹੈਗਾ ਬਾਈ 116 ਨੰਬਰ। ਪਿੰਡਾ ਕਰੋ ਚੈੱਕ, ਮਾਰਦਾ ਲਿਸ਼ਕਾ, ਰੰਗ ਦੀ ਸਾਫ ਆ, ਕੋਈ ਫੋੜ ਸੰਗ ਨਹੀਂ। ਝੋਲੀ ਦੇਖ ਸਕਦੇ ਹੋ, ਪੂਰੇ ਚਾਰ ਥਣ ਨੇ, ਕੋਈ ਵੱਧ ਘੱਟ ਨਹੀਂ। ਚਿਹਰਾ ਮੋਹਰਾ ਦੇਖ ਸਕਦੇ ਹੋ। ਆ ਇਹਦੇ ਨਾਲ ਵਾਲੀ ਵੱਛੀ ਹੈਗੀ ਆ ਬਾਈ, 109 ਨੰਬਰ ਟੈਗ ਆ ਇਹ। ਇਹਦੀ ਉਮਰ ਵੀ 8 ਮਹੀਨੇ ਆ। ਕਰੋ ਚੈੱਕ, ਰੰਗ ਰੂਪ ਦੀ ਇਹ ਸਾਫ ਆ ਪੂਰੀ, ਕੋਈ ਫੋੜ ਸੰਗ ਨਹੀਂ। ਝੋਲੀ ਕਰੋ ਚੈੱਕ ਜੀ, ਚਾਰ ਥਣ ਨੇ ਪੂਰੇ। ਚਿਹਰਾ ਮੋਹਰਾ ਦੇਖ ਸਕਦੇ ਹੋ, 109 ਨੰਬਰ ਟੈਗ ਆ। ਹੁਣ ਗੱਲ ਕਰਦੇ ਆ ਦੂਜੇ ਜੋੜੇ ਦੀ। ਇਹਨਾਂ ਦੀ ਉਮਰ ਹੈਗੀ ਆ ਬਾਈ 5-5 ਮਹੀਨੇ, ਲੂਈ ਪਿੰਡੇ ਤੇ ਬਰਕਰਾਰ ਆ ਹਜੇ। ਟੈਗ ਨੰਬਰ ਹੈਗਾ 144 ਤੇ ਰੰਗ ਜਮਾ ਚਿੱਟਾ। ਝੋਲੀ ਕਰੋ ਚੈੱਕ, ਪੂਰੇ ਚਾਰ ਥਣ ਨੇ ਜੀ, ਕੋਈ ਵੱਧ ਘੱਟ ਨਹੀਂ, ਕੋਈ ਫੋੜ ਸਾਂਗ ਨਹੀਂ। ਚਿਹਰਾ ਮੋਹਰਾ ਕਰੋ ਚੈੱਕ ਇਹਦਾ। ਹੁਣ ਗੱਲ ਕਰਦੇ ਹਾਂ ਤੇ ਨਾਲ ਦੀ ਵੱਛੀ ਦੀ। ਇਹਦੀ ਉਮਰ ਵੀ ਬਾਈ 5 ਮਹੀਨੇ ਆ, 115 ਨੰਬਰ ਟੈਗ ਇਹਦਾ। ਦੇਖੋ ਚਿਹਰਾ ਮੋਹਰਾ ਦੇਖੋ, ਪਿੰਡੇ ਲਿਸ਼ਕਾਂ ਮਾਰਦੇ ਨੇ, ਖਰਗੋਸ਼ ਵਰਗਾ ਪਿੰਡਾ ਇਹਦਾ, ਲੂਈ ਹਲੇ ਬਰਕਰਾਰ ਆ ਇਹਨਾਂ ਦੀ। ਵੱਛੀ ਦੀ ਲੁੱਕ ਤੇ ਖੜਨ ਦਾ ਸਟਾਈਲ ਬੜਾ ਸੋਹਣਾ। ਦਿਖਾਉਣੇ ਆ ਹੁਣ ਥਣ ਇਹਨਾਂ ਦੇ। ਲਓ ਜੀ, ਝੋਲੀ ਕਰੋ ਚੈੱਕ ਜੀ, ਚਾਰ ਥਣ ਨੇ, ਕੋਈ ਫੋੜ ਸੰਗ ਨਹੀਂ, ਚਮੜੀ ਦੀ ਸਾਫ ਆ ਵੱਛੀ। ਹੁਣ ਗੱਲ ਕਰਦੇ ਹਾਂ ਆਪਾਂ ਤੀਜੇ ਜੋੜੇ ਦੀ। ਆਹ ਵੱਛੀ ਦੀ ਉਮਰ ਬਾਈ 6 ਮਹੀਨੇ ਆ, 120 ਨੰਬਰ ਟੈਗ ਆ ਇਹਦਾ। ਕਰੋ ਚੈੱਕ, ਖਰਗੋਸ਼ ਦਾ ਬੱਚਾ ਜਮਾ। ਵੱਛੀ ਸੋਹਣੀ ਆ, ਰੰਗ ਰੂਪ ਸੋਹਣਾ, ਰੰਗ ਰੂਪ ਦੀ ਸਾਫ ਆ, ਚਮੜੀ ਦੀ ਸਾਫ ਆ, ਕੋਈ ਫੋੜ ਸੰਗ ਨਹੀਂ। ਝੋਲੀ ਦਿਖਾਉਣ ਲੱਗਿਆ ਤੁਹਾਨੂੰ, ਕਰੋ ਜੀ ਚੈੱਕ, ਚਾਰ ਥਣ ਨੇ। ਇਹ ਵੱਛੀ ਦੀ ਉਮਰ ਵੀ ਬਾਈ 6 ਮਹੀਨੇ ਆ, 123 ਨੰਬਰ ਟੈਗ ਆ ਇਹਦਾ। ਇਹ ਵੀ ਜਮਾਂ ਹੀ ਖਰਗੋਸ਼ ਦਾ ਬੱਚਾ, ਜਮਾਂ ਚਿੱਟੇ ਰੰਗ ਦੀਆਂ ਨੇ, ਦੁੱਧ ਵਰਗੀਆਂ ਵੱਛੀਆਂ। ਝੋਲੀ ਕਰੋ ਜੀ ਚੈੱਕ, ਚਾਰ ਥਣ ਜੀ ਪੂਰੇ, ਕੋਈ ਫੋੜ ਸੰਗ ਨਹੀਂ ਜੀ, ਚਮੜੀ ਦੀਆਂ ਪੂਰੀਆਂ ਸਾਫ਼ ਨੇ। ਆਪਣਾ ਕੰਮ ਆ ਚੰਗੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਣੀ ਆ ਤੁਹਾਡੇ ਵਾਸਤੇ। ਬਾਕੀ ਤੁਸੀਂ ਫਾਰਮ ਤੇ ਜਾ ਕੇ ਖੁਦ ਵੀ ਵਿਜ਼ਿਟ ਕਰੋ, ਜਾਨਵਰ ਦੇਖੋ। ਚੰਗੇ ਜਾਨਵਰਾਂ ਦੀਆਂ ਬਰੀਡਾਂ ਵਾਲੀਆਂ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਕਰਕੇ, ਸ਼ੇਅਰ ਕਰਕੇ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.
Doctor Deputy.